ਅਸਲਾਮੁ ਅਲੈਕੁਮ ਤੇ ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ? ਉਮੀਦ ਕਰਨਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਅੱਜ ਗੱਲ ਕਰਾਂਗੇ ਕਿ ਲਾਹੌਰ ਦੇ ਵਿੱਚ ਮੌਜੂਦ ਸ਼ਾਹੀ ਕਿਲ੍ਹਾ, ਜਿਹੜਾ ਕਿ ਸਿੱਖਾਂ ਦੀ ਯਾਦ ਬਹੁਤ ਜ਼ਿਆਦਾ ਨਜ਼ਰ ਆਉਂਦੀ ਏ। ਅੱਜ ਵੀ ਉਹਦੇ ਅੰਦਰ ਸਿੱਖਾਂ ਦੇ ਬਹੁਤ ਜ਼ਿਆਦਾ ਆਸਾਰ ਮੌਜੂਦ ਨੇ। ਅੱਜ ਵੀ ਸਿੱਖਾਂ ਦਾ ਅਸਲਾ ਇਸੇ ਕਿਲ੍ਹੇ ਦੇ ਅੰਦਰ ਮੌਜੂਦ ਏ ਕਿ ਰਾਜਾ ਰਣਜੀਤ ਸਿੰਘ ਦੀ ਫੌਜ ਜਿਸ ਅਸਲੇ ਦੇ ਨਾਲ, ਜਿਸ ਹਥਿਆਰਾਂ ਦੇ ਨਾਲ ਲੜਦੀ ਸੀ, ਅੱਜ ਵੀ ਉਹ ਸ਼ਾਹੀ ਕਿਲ੍ਹੇ ਦੇ ਵਿੱਚ, ਲਾਹੌਰ ਦੇ ਕਿਲ੍ਹੇ ਦੇ ਵਿੱਚ ਮੌਜੂਦ ਏ। ਤੇ ਹੋਰ ਕਿਹੜੀ ਕਿਹੜੀ ਯਾਦ ਏ ਸਿੱਖਾਂ ਦੀ ਜਿਹੜੀ ਅੱਜ ਵੀ ਲਾਹੌਰ ਦੇ ਵਿੱਚ ਮੌਜੂਦ ਏ, ਚੱਲਦੇ ਹਾਂ ਉਸ ਵੀਡੀਓ ਦੀ ਤਰਫ, ਫੇਰ ਕਰਦੇ ਹਾਂ ਗੱਲਬਾਤ।
ਐਸ ਵੇਲੇ ਮੈਂ ਮੌਜੂਦ ਹਾਂ ਲਾਹੌਰ ਦੇ ਸ਼ਾਹੀ ਕਿਲ੍ਹੇ ਦੇ ਵਿੱਚ ਤੇ ਤੁਹਾਨੂੰ ਸਿੱਖ ਇਤਿਹਾਸ ਨਾਲ ਜੁੜੀਆਂ ਦੋ ਅਹਿਮ ਥਾਵਾਂ ਵਿਖਾਣ ਆਈ ਹਾਂ। ਬੰਦੂਕਾਂ ਦੀਆਂ ਵੀ ਕਈ ਅਕਸਾਮ ਇਸ ਗੈਲਰੀ ਵਿੱਚ ਮੌਜੂਦ ਨੇ। ਬਾਦਸ਼ਾਹ ਦਾ ਪੈਗਾਮ ਅੱਗੇ ਅਪੜਾਉਣ ਲਈ ਇਹਨਾਂ ਚੀਜ਼ਾਂ ਦਾ ਇਸਤੇਮਾਲ ਕੀਤਾ ਜਾਂਦਾ ਸੀ। ਇਹ ਤੁਸੀਂ ਦੇਖ ਸਕਦੇ ਹੋ, ਇਹ ਬਾਰਾਂ ਫੁੱਟ ਦੀ ਬੰਦੂਕ ਹੈ। ਇਸ ਤਸਵੀਰ ਵਿੱਚ ਮਹਾਰਾਜਾ ਰਣਜੀਤ ਸਿੰਘ, ਉਹਨਾਂ ਦੇ ਨਾਲ ਖੜਕ ਸਿੰਘ, ਨੌਨਿਹਾਲ ਸਿੰਘ, ਊਧਮ ਤੇ ਰਾਮ ਸਿੰਘ ਵੀ ਬੈਠੇ ਨੇ। ਮੈਂ ਹਾਂ ਤੁਹਾਡੀ ਹੋਸਟ ਰੁਬਾਬ ਯਾਸੀਨ ਤੇ ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਪੰਜਾਬੀ ਰੰਗ। ਇਸ ਵੇਲੇ ਮੈਂ ਮੌਜੂਦ ਹਾਂ ਲਾਹੌਰ ਦੇ ਸ਼ਾਹੀ ਕਿਲ੍ਹੇ ਦੇ ਵਿੱਚ ਤੇ ਤੁਹਾਨੂੰ ਸਿੱਖ ਇਤਿਹਾਸ ਨਾਲ ਜੁੜੀਆਂ ਦੋ ਅਹਿਮ ਥਾਵਾਂ ਵਿਖਾਣ ਆਈ ਹਾਂ, ਪ੍ਰਿੰਸੈਸ ਬੰਬਾਸ ਗੈਲਰੀ ਤੇ ਸਿੱਖ ਆਰਮਰੀ ਮਿਊਜ਼ੀਅਮ। ਆਓ ਚਲੋ ਤੇ ਵੇਖਨੇ ਹਾਂ। ਸ਼ਾਹੀ ਕਿਲ੍ਹਾ ਪੰਜਾਬ ਦਾ ਇੱਕ ਮਸ਼ਹੂਰ ਤਾਰੀਖੀ ਵਿਰਸਾ ਹੈ, ਜਿਹੜਾ ਲਾਹੌਰ ਦੇ ਦਿਲ ਵਿੱਚ ਮੌਜੂਦ ਹੈ। ਇਹ ਕਿਲ੍ਹਾ ਸਭ ਤੋਂ ਪਹਿਲੇ ਗਜ਼ਨਵੀ ਦੌਰ ਵਿੱਚ ਬਣਾਇਆ ਗਿਆ, ਪਰ ਅਸਲ ਸ਼ਾਨੋ ਸ਼ੌਕਤ ਤੇ ਫਨ ਤਾਮੀਰ ਦੀ ਰੂਨੁਮਾਈ ਮੁਗਲ ਬਾਦਸ਼ਾਹ ਅਕਬਰ ਦੇ ਦੌਰ ਵਿੱਚ ਹੋਈ। ਅਕਬਰ ਨੇ ਲਾਹੌਰ ਨੂੰ ਹੁਕਮਰਾਨੀ ਦਾ ਮਰਕਜ਼ ਬਣਾਇਆ ਤੇ ਕਿਲ੍ਹੇ ਨੂੰ ਦੁਬਾਰਾ ਤਾਮੀਰ ਕਰਵਾਇਆ। ਬਾਅਦ ਵਿੱਚ ਜਹਾਂਗੀਰ, ਸ਼ਾਹਜਹਾਨ ਤੇ ਔਰੰਗਜ਼ੇਬ ਨੇ ਵੀ ਕਿਲ੍ਹੇ ਵਿੱਚ ਹਸੀਨ ਇਮਾਰਤਾਂ ਸ਼ਾਮਿਲ ਕੀਤੀਆਂ, ਜਿਵੇਂ ਕਿ ਸ਼ੀਸ਼ ਮਹਿਲ, ਮੋਤੀ ਮਸਜਿਦ, ਨੌਲੱਖਾ ਮਹਿਲ, ਦੀਵਾਨੇ ਆਮ ਤੇ ਦੀਵਾਨੇ ਖਾਸ। ਇਹ ਕਿਲ੍ਹਾ ਮੁਗਲਿਆ ਫਨ ਤਾਮੀਰ ਦੀ ਬਿਹਤਰੀਨ ਮਿਸਾਲ ਹੈ। ਬਾਅਦ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਸਿੱਖ ਦੌਰ ਵਿੱਚ ਇਹ ਕਿਲ੍ਹਾ ਆਪਣੀ ਹਕੂਮਤ ਦਾ ਮਰਕਜ਼ ਬਣਾਇਆ ਤੇ ਹਜ਼ੂਰੀ ਬਾਗ ਤਾਮੀਰ ਕਰਵਾਇਆ। ਅੰਗਰੇਜ਼ਾਂ ਦੇ ਦੌਰ ਵਿੱਚ ਇਹ ਕਿਲ੍ਹਾ ਫੌਜੀ ਛਾਉਣੀ ਬਣ ਗਿਆ। ਹੁਣ ਇਹ ਕਿਲ੍ਹਾ ਨਾ ਸਿਰਫ ਲਾਹੌਰ ਦੀ ਸ਼ਾਨ ਹੈ, ਬਲਕਿ ਪਾਕਿਸਤਾਨ ਦੀ ਤਾਰੀਖ ਤੇ ਸਕਾਫਤ ਦੀ ਪਛਾਣ ਵੀ ਹੈ।
ਲੋ ਜੀ, ਹੁਣ ਅਸੀਂ ਆ ਗਏ ਹਾਂ ਸਿੱਖ ਆਰਮਰੀ ਗੈਲਰੀ ਦੇ ਸਾਹਮਣੇ। ਇਸ ਗੈਲਰੀ ਦੇ ਅੰਦਰ ਸਿੱਖ ਦੌਰ ਦੇ ਵਿੱਚ ਵਰਤੇ ਜਾਣ ਵਾਲਾ ਅਸਲਾ, ਜੰਗੀ ਔਜ਼ਾਰ ਤੇ ਹਥਿਆਰ ਮੌਜੂਦ ਨੇ। ਆਓ ਵੇਖਦੇ ਹਾਂ ਕਿ ਅੰਦਰ ਕਿਹੜੇ-ਕਿਹੜੇ ਹਥਿਆਰ ਤੇ ਅਸਲਾ ਮੌਜੂਦ ਹੈ। ਸ਼ਾਹੀ ਕਿਲ੍ਹਾ ਲਾਹੌਰ ਅੰਦਰ ਬਹੁਤ ਸਾਰੀਆਂ ਸਿੱਖ ਦੌਰ ਦੀਆਂ ਨਿਸ਼ਾਨੀਆਂ ਮੌਜੂਦ ਨੇ। ਆਰਮਰੀ ਗੈਲਰੀ, ਜਿਹਨੂੰ ਸਿੱਖ ਗੈਲਰੀ ਵੀ ਆਖਿਆ ਜਾਂਦਾ ਏ, ਇਸ ਵਿੱਚ ਅਠਾਰ੍ਹਵੀਂ ਤੇ ਉੱਨੀਵੀਂ ਸਦੀ ਦੇ ਬਹੁਤ ਸਾਰੇ ਹਥਿਆਰ ਮੌਜੂਦ ਨੇ। ਇਸ ਗੈਲਰੀ ਵਿੱਚ ਕਈ ਕਿਸਮ ਦੀਆਂ ਤਲਵਾਰਾਂ ਵੀ ਰੱਖੀਆਂ ਗਈਆਂ ਨੇ। ਇਸ ਦੇ ਨਾਲ-ਨਾਲ ਗੈਲਰੀ ਅੰਦਰ ਉਸ ਵੇਲੇ ਦੇ ਢੋਲ ਤੇ ਨਗਾਰੇ ਵੀ ਮੌਜੂਦ ਨੇ, ਜਿਨ੍ਹਾਂ ਨੂੰ ਉਸ ਵੇਲੇ ਸਿੱਖ ਫੌਜ ਦਾ ਬੈਂਡ ਆਖਿਆ ਜਾਂਦਾ ਸੀ। ਬੰਦੂਕਾਂ ਦੀਆਂ ਵੀ ਕਈ ਅਕਸਾਮ ਇਸ ਗੈਲਰੀ ਵਿੱਚ ਮੌਜੂਦ ਨੇ। ਖਾਸ ਤੌਰ ਤੇ ਇਹ ਬੰਦੂਕਾਂ ਖਾਲਸਾ ਰਾਜ ਦੇ ਦੌਰ ਵਿੱਚ ਵਰਤੀਆਂ ਗਈਆਂ ਸਨ। ਲਓ ਜੀ, ਹੁਣ ਅਸੀਂ ਗੈਲਰੀ ਦੇ ਅੰਦਰ ਆ ਗਏ ਹਾਂ ਤੇ ਇਹ ਜਿਹੜੀਆਂ ਤੁਸੀਂ ਤਲਵਾਰਾਂ ਦੇਖ ਰਹੇ ਹੋ, ਮੁਖ਼ਤਲਿਫ ਤਰ੍ਹਾਂ ਦੀਆਂ ਬਣੀਆਂ ਨੇ। ਇਹ ਤਲਵਾਰਾਂ ਲੜਨ ਲਈ ਤੇ ਜੰਗ ਦੇ ਵਿੱਚ ਵਰਤੀਆਂ ਜਾਂਦੀਆਂ ਸਨ। ਇਹਨਾਂ ਦੇ ਹੱਥ ਤੇ ਦੇਖੋ ਤੇ ਮੁਖ਼ਤਲਿਫ ਤਰ੍ਹਾਂ ਦੇ ਨਕਸ਼ੋ ਨਿਗਾਰ ਹੋਏ ਨੇ ਤੇ ਇਹਨਾਂ ਤਲਵਾਰਾਂ ਨੂੰ ਮੁਗਲ ਦੌਰ ਦੀ ਜਾਂ ਮੁਗਲ ਤਰਜ਼ ਦੀਆਂ ਤਲਵਾਰਾਂ ਕਿਹਾ ਜਾਂਦਾ ਹੈ। ਇਸ ਦੇ ਨਾਲ ਹੀ ਜਦੋਂ ਅਸੀਂ ਥੋੜ੍ਹਾ ਜਿਹਾ ਅੱਗੇ ਵਧਦੇ ਹਾਂ ਤੇ ਸਾਨੂੰ ਇਹ ਬੰਦੂਕਾਂ ਨਜ਼ਰ ਆਉਂਦੀਆਂ ਨੇ। ਇਹਨਾਂ ਬੰਦੂਕਾਂ ਨੂੰ ਤੋੜੇਦਾਰ ਬੰਦੂਕਾਂ ਦਾ ਨਾਮ ਦਿੱਤਾ ਜਾਂਦਾ ਹੈ, ਜਿਹੜੀਆਂ ਲੜਨ ਦੇ ਵਿੱਚ ਇਸਤੇਮਾਲ ਕੀਤੀਆਂ ਜਾਂਦੀਆਂ ਸਨ। ਇਸ ਦੇ ਨਾਲ ਹੀ ਅੱਗੇ ਟੁਰੀਏ ਤੇ ਦੇਖਦੇ ਹਾਂ ਕਿ ਤਲਵਾਰਾਂ ਤੇ ਦਰਖੁਰਦ ਸਾਨੂੰ ਨਜ਼ਰ ਆਉਂਦੇ ਨੇ। ਔਰ ਜਿਹੜੀਆਂ ਅਸੀਂ ਪਿੱਛੇ ਤਲਵਾਰਾਂ ਦੇਖੀਆਂ ਸਨ, ਉਹ ਹੋਰ ਤਰਜ਼ ਦੀਆਂ ਸਨ। ਇਹ ਜਿਹੜੀਆਂ ਤਲਵਾਰਾਂ ਅਸੀਂ ਦੇਖਦੇ ਹਾਂ, ਬਿਲਕੁਲ ਸਿੱਧੀਆਂ ਨੇ, ਮੁਖ਼ਤਲਿਫ ਤਰ੍ਹਾਂ ਦੀਆਂ ਬਣੀਆਂ ਨੇ। ਇਸ ਦੇ ਨਾਲ ਨਾਲ ਇਸ ਜੰਗ ਦੇ ਦੌਰਾਨ ਜਾਂ ਲੜਾਈ ਦੇ ਦੌਰਾਨ ਆਪਣਾ ਬਚਾਓ ਕਰਨ ਲਈ ਸਿਰ ਤੇ ਪਾਉਣ ਲਈ ਹੈਲਮਟ, ਆਪਣੀ ਕਮਰ ਨੂੰ ਢੱਕਣ ਲਈ ਜਾਂ ਕਮਰ ਦੇ ਬਚਾਅ ਲਈ ਇੱਕ ਵੱਖਰੀ ਤਰਜ਼ ਦਾ ਕਵਚ ਟਾਈਪ ਉਹਨਾਂ ਨੇ ਬਣਾਇਆ ਹੋਇਆ ਹੈ ਤੇ ਇਹ ਜਿਹੜਾ ਉੱਤੇ ਲੱਗਾ ਹੋਇਆ ਸੀਨੇ ਦੇ ਉੱਤੇ ਪਾਇਆ ਜਾਂਦਾ ਸੀ ਤਾਂ ਕਿ ਲੜਾਈ ਦੇ ਦੌਰਾਨ ਜ਼ਖਮਾਂ ਤੋਂ ਬਚਿਆ ਜਾ ਸਕੇ ਤੇ ਲੜਾਈ ਪੂਰੀ ਕੀਤੀ ਜਾ ਸਕੇ। ਪੁਰਾਣੇ ਦੌਰ ਦੇ ਵਿੱਚ ਜਦੋਂ ਜੰਗਾਂ ਹੁੰਦੀਆਂ ਸਨ ਤੇ ਇਹ ਜਿਹੜਾ ਸਾਜ਼ੋ ਸਾਮਾਨ ਤੁਸੀਂ ਮੇਰੇ ਆਲ ਦੁਆਲੇ ਦੇਖ ਰਹੇ ਹੋ, ਉਹਨਾਂ ਜੰਗਾਂ ਦੇ ਵਿੱਚ ਇਸਤੇਮਾਲ ਕੀਤਾ ਜਾਂਦਾ ਸੀ। ਫੌਜ ਦਾ ਸਿਪਾਹ ਸਲਾਰ ਆਪਣੀ ਫੌਜ ਨੂੰ ਆਰਡਰ ਦੇਣ ਲਈ ਵਰਤਦਾ ਸੀ ਜਾਂ ਇਸ ਤੋਂ ਬਾਅਦ ਬਾਦਸ਼ਾਹ ਦਾ ਪੈਗਾਮ ਅੱਗੇ ਅਪੜਾਉਣ ਲਈ ਇਹਨਾਂ ਚੀਜ਼ਾਂ ਦਾ ਇਸਤੇਮਾਲ ਕੀਤਾ ਜਾਂਦਾ ਸੀ, ਜਿਨ੍ਹਾਂ ਵਿੱਚ ਇਹ ਢੋਲ, ਇਹ ਨਕਾਰੇ, ਜਿਨ੍ਹਾਂ ਨੂੰ ਅਸੀਂ ਤੂਤੀਆਂ ਵਾਜੇ ਕਹਿੰਦੇ ਹਾਂ, ਉਹ ਉਸ ਦੇ ਨਾਲ ਇਹ ਗੋਲੇ ਪਏ ਹੋਏ ਨੇ, ਇਹਨਾਂ ਚੀਜ਼ਾਂ ਦਾ ਇਸਤੇਮਾਲ ਕੀਤਾ ਜਾਂਦਾ ਸੀ। ਥੋੜ੍ਹਾ ਜਿਹਾ ਅਸੀਂ ਪਿੱਛੇ ਨਜ਼ਰ ਮਾਰੀਏ, ਇਹਨਾਂ ਚੀਜ਼ਾਂ ਤੋਂ ਉੱਤੇ ਦੇਖੀਏ ਤੇ ਇਹਦੇ ਨਾਲ ਹੀ ਸਾਨੂੰ ਇਹ ਚਾਕੂ ਨਜ਼ਰ ਆਉਂਦੇ ਨੇ, ਬਰਛੀਆਂ ਨੇ ਤੇ ਬੰਦੂਕਾਂ ਨੇ। ਇਸ ਦੇ ਨਾਲ ਹੀ ਸਾਨੂੰ ਉਸ ਦੌਰ ਦੀਆਂ ਮਜ਼ਬੂਤ ਕੁਹਾੜੀਆਂ ਵੀ ਨਜ਼ਰ ਆਉਂਦੀਆਂ ਨੇ। ਕੁਹਾੜੀਆਂ ਦੇ ਨਾਲ ਅੱਗੇ ਕਟਾਰ ਵੀ ਸਾਨੂੰ ਨਜ਼ਰ ਆਉਂਦੀ ਹੈ।
ਇਹ ਜਿਹੜੇ ਤੁਸੀਂ ਤੀਰ ਕਮਾਨ ਦੇਖ ਰਹੇ ਹੋ, ਇਹ ਵੀ ਸਿੱਖ ਦੌਰ ਦਾ ਇੱਕ ਸ਼ਾਹਕਾਰ ਹੈ। ਇਹ ਸਿੱਖ ਦੌਰ ਦੇ ਵਿੱਚ ਲੜਾਈਆਂ ਤੇ ਜੰਗਾਂ ਦੇ ਵਿੱਚ ਵਰਤੇ ਜਾਂਦੇ ਸਨ। ਹੁਣ ਤੇ ਤੁਹਾਨੂੰ ਦੇਖਣ ਨੂੰ ਬੜੇ ਬੜੇ ਜਦੀਦ ਅਸਲੇ ਮਿਲਦੇ ਨੇ, ਲੇਕਿਨ ਇਹ ਉਸ ਦੌਰ ਦੇ ਅਸਲੇ ਨੇ, ਇਹ ਉਸ ਦੌਰ ਦੀਆਂ ਬੰਦੂਕਾਂ ਨੇ ਜਿਨ੍ਹਾਂ ਨੂੰ ਤਮੰਚਾ ਕਿਹਾ ਜਾਂਦਾ ਹੈ। ਦੇਖਣ ਨੂੰ ਤੇ ਇਹ ਸਾਨੂੰ ਛੋਟੀ ਜਿਹੀ ਬੰਦੂਕ ਨੁਮਾ ਚੀਜ਼ ਲੱਗਦੀ ਹੈ, ਲੇਕਿਨ ਇਸ ਛੋਟੀ ਜਿਹੀ ਚੀਜ਼ ਦੇ ਵਿੱਚ ਇਤਨੀ ਤਾਕਤ ਸੀ ਕਿ ਇਹ ਇੱਕ ਬੰਦੇ ਦੀ ਜਾਨ ਲੈ ਲੈਂਦੀ ਸੀ। ਇਹ ਜਿਹੜੀਆਂ ਤੁਸੀਂ ਚੀਜ਼ਾਂ ਦੇਖ ਰਹੇ ਹੋ, ਇਹ ਸਿੱਖ ਦੌਰ ਦੇ ਵਿੱਚ ਸਿਪਾਹ ਸਲਾਰ ਜਾਂ ਲੜਨ ਵਾਲੇ ਜਿਹੜੇ ਬੰਦੇ ਸੀ ਉਹ ਪਾਉਂਦੇ ਸਨ, ਜਿਨ੍ਹਾਂ ਦੇ ਵਿੱਚ ਮੁਖ਼ਤਲਿਫ ਚੀਜ਼ਾਂ ਨੇ। ਇਹ ਜਿਹੜਾ ਤੁਸੀਂ ਕਵਚ ਟਾਈਪ ਦੇਖ ਰਹੇ ਹੋ, ਇਹ ਸੀਨੇ ਤੇ ਪਾਇਆ ਜਾਂਦਾ ਸੀ। ਇਹ ਜਿਹੜੀ ਟੋਪੀ ਹੈ ਸਿਰ ਤੇ ਰੱਖੀ ਜਾਂਦੀ ਸੀ। ਇਸ ਦੇ ਨਾਲ ਇਹ ਜਿਹੜੀ ਚੀਜ਼ ਬਣੀ ਹੋਈ ਹੈ, ਇਹ ਬਾਹਾਂ ਤੇ ਪਾਈ ਜਾਂਦੀ ਸੀ। ਇਹ ਫਿਰ ਢਾਲ ਹੈ ਜਿਹਦੇ ਤੋਂ ਇਹ ਸਾਰੀਆਂ ਚੀਜ਼ਾਂ ਪਾ ਕੇ ਆਪਣੇ ਆਪ ਨੂੰ ਸਿਪਾਹ ਸਲਾਰ ਜਾਂ ਜਿਹੜਾ ਵੀ ਲੜਨ ਵਾਲਾ ਫਰਦ ਸੀ, ਉਹ ਦੁਸ਼ਮਣ ਦੇ ਵਾਰ ਤੋਂ ਆਪਣੇ ਆਪ ਨੂੰ ਬਚਾਉਂਦਾ ਸੀ ਤੇ ਆਪਣੀ ਲੜਾਈ ਪੂਰੀ ਲੜਦਾ ਸੀ। ਲੋਕੀ ਕਹਿੰਦੇ ਨੇ ਕਿ ਇਹ ਘੋੜੀ ਮਹਾਰਾਜਾ ਰਣਜੀਤ ਸਿੰਘ ਦੀ ਘੋੜੀ ਹੈ, ਲੇਕਿਨ ਇਹ ਗੱਲ ਬਿਲਕੁਲ ਗਲਤ ਹੈ। ਇਹ ਘੋੜੀ ਮਹਾਰਾਜਾ ਰਣਜੀਤ ਸਿੰਘ ਦੀ ਨਹੀਂ, ਲੇਕਿਨ ਇੱਕ ਗੱਲ ਜ਼ਰੂਰ ਸੱਚ ਹੈ ਜਿਹੜੀ ਮੈਂ ਤੁਹਾਨੂੰ ਦੱਸਦੀ ਜਾਵਾਂ। ਘੋੜੀ ਨੇ ਜਿਹੜਾ ਸਾਮਾਨ ਜ਼ੇਬੇਤਨ ਕੀਤਾ ਹੋਇਆ ਹੈ, ਉਹ ਸਾਰੇ ਸਾਮਾਨ ਦਾ ਤਾਲੁਕ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਹੈ। ਯਾਨੀ ਇਹ ਸਾਰਾ ਸਾਮਾਨ ਮਹਾਰਾਜਾ ਰਣਜੀਤ ਸਿੰਘ ਦਾ ਜ਼ਾਤੀ ਸਾਮਾਨ ਹੈ ਜਿਹੜਾ ਉਹ ਆਪਣੇ ਦੌਰ ਦੇ ਵਿੱਚ ਵਰਤਦੇ ਰਹੇ ਨੇ। ਨਾਜ਼ਰੀਨ, ਤੁਸੀਂ ਇਹ ਗੱਲ ਤੇ ਸੁਣੀ ਹੋਏਗੀ ਕਿ ਫਲਾਂ ਬੰਦੇ ਨੇ ਫਲਾਂ ਦੇ ਮੋਢੇ ਤੇ ਰੱਖ ਕੇ ਬੰਦੂਕ ਚਲਾਈ, ਤੇ ਮੁਬਾਰਕ ਹੋਵੇ, ਸਾਨੂੰ ਅੱਜ ਉਹ ਬੰਦੂਕ ਲੱਭ ਗਈ ਹੈ। ਇਹ ਤੁਸੀਂ ਦੇਖ ਸਕਦੇ ਹੋ, ਇਹ ਬਾਰਾਂ ਫੁੱਟ ਦੀ ਬੰਦੂਕ ਹੈ ਤੇ ਕਿਸੇ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਕਿ ਉਹ ਇਕੱਲਾ ਇਹਨੂੰ ਚਲਾ ਸਕੇ। ਤੇ ਮੈਂ ਤੇ ਇਸ ਬੰਦੂਕ ਨੂੰ ਦੇਖ ਕੇ ਬਹੁਤ ਖੁਸ਼ ਹੋਈ ਹਾਂ। ਇਸ ਵੇਲੇ ਮੈਂ ਮੌਜੂਦ ਹਾਂ ਸ਼ਾਹੀ ਕਿਲੇ ਦੇ ਇੱਕ ਅਨਮੋਲ ਖਜ਼ਾਨੇ ਦੇ ਸਾਹਮਣੇ, ਜਿਹਨੂੰ ਪ੍ਰਿੰਸੈਸ ਬੰਬਾ ਦੀ ਗੈਲਰੀ ਕਿਹਾ ਜਾਂਦਾ ਹੈ। ਇਸ ਗੈਲਰੀ ਦੇ ਵਿੱਚ ਸਾਨੂੰ ਸਿੱਖ ਦੌਰ ਦੇ ਨਵਾਦਰਾਤ ਤੇ ਅਨਮੋਲ ਖਜ਼ਾਨਾ ਮਿਲਦਾ ਹੈ ਜਿਹੜਾ ਹੋਰ ਕਿਧਰੇ ਨਹੀਂ ਪਾਇਆ ਜਾਂਦਾ। ਤੇ ਤੁਸੀਂ ਸੋਚ ਰਹੇ ਹੋਵੋਗੇ ਕਿ ਸ਼ਹਿਜ਼ਾਦੀ ਬੰਬਾ ਕੌਣ ਸਨ? ਸ਼ਹਿਜ਼ਾਦੀ ਬੰਬਾ ਮਹਾਰਾਜਾ ਰਣਜੀਤ ਸਿੰਘ ਦੀ ਪੋਤੀ ਨੇ ਤੇ ਉਹਨਾਂ ਦੇ ਬੇਟੇ ਦਲੀਪ ਸਿੰਘ ਦੀ ਸਭ ਤੋਂ ਛੋਟੀ ਬੇਟੀ ਨੇ। ਤੇ ਆਓ ਚੱਲ ਕੇ ਦੇਖਨੇ ਹਾਂ ਕਿ ਇਸ ਗੈਲਰੀ ਦੇ ਵਿੱਚ ਕੀ ਕੀ ਮੌਜੂਦ ਹੈ।
ਸ਼ਾਹੀ ਕਿਲ੍ਹੇ ਅੰਦਰ ਮਹਾਰਾਣੀ ਜਿੰਦਾ ਦੀ ਹਵੇਲੀ ਵੀ ਮੌਜੂਦ ਏ, ਜਿਹਨੂੰ ਅੱਜ ਕੱਲ੍ਹ ਪ੍ਰਿੰਸੈਸ ਬੰਬਾਜ਼ ਗੈਲਰੀ ਦੇ ਨਾਂ ਤੋਂ ਜਾਣਿਆ ਜਾਂਦਾ ਹੈ। ਪ੍ਰਿੰਸੈਸ ਬੰਬਾ ਮਹਾਰਾਜਾ ਦਲੀਪ ਸਿੰਘ ਦੀ ਬੇਟੀ ਤੇ ਮਹਾਰਾਜਾ ਰਣਜੀਤ ਸਿੰਘ ਦੀ ਪੋਤੀ ਸੀ। ਇਸ ਹਵੇਲੀ ਵਿੱਚ ਸਿੱਖ ਦੌਰ ਦੇ ਕਈ ਅਨਮੋਲ ਖਜ਼ਾਨੇ ਮੌਜੂਦ ਨੇ, ਜਿਹੜੇ ਪ੍ਰਿੰਸੈਸ ਬੰਬਾ ਦੀ ਮਲਕੀਅਤ ਸਨ। ਪ੍ਰਿੰਸੈਸ ਬੰਬਾ ਗੈਲਰੀ ਦੇ ਹਾਲ ਵਿੱਚ ਇੱਕ ਖੂਬਸੂਰਤ ਪੇਂਟਿੰਗ ਮੌਜੂਦ ਏ, ਜਿਹੜੀ ਸਿੱਖ ਰਾਜ ਦਾ ਖਜ਼ਾਨਾ ਏ। ਇਸ ਪੇਂਟਿੰਗ ਨੂੰ ਹੰਗਰੀ ਦੇ ਮਸ਼ਹੂਰ ਮੁਸੱਵਿਰ ਔਗਸਟ ਸ਼ੌਫ ਨੇ ਤਖਲੀਕ ਕੀਤਾ। ਇਸ ਤਸਵੀਰ ਵਿੱਚ ਮਹਾਰਾਜਾ ਰਣਜੀਤ ਸਿੰਘ, ਉਹਨਾਂ ਦੇ ਨਾਲ ਖੜਕ ਸਿੰਘ, ਨੌਨਿਹਾਲ ਸਿੰਘ, ਊਧਮ ਤੇ ਰਾਮ ਸਿੰਘ ਵੀ ਬੈਠੇ ਨੇ। ਇਹ ਤਸਵੀਰ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦਾ ਮੰਜ਼ਰ ਪੇਸ਼ ਕਰ ਰਹੀ ਏ, ਜਿਸ ਵਿੱਚ ਹਰ ਮਜ਼ਹਬ ਤੇ ਨਸਲ ਦੇ ਲੋਕ ਮੌਜੂਦ ਨੇ। ਤਸਵੀਰ ਵਿੱਚ ਇੱਕ ਬੰਦਾ ਸਫੇਦ ਸਕਾਰਫ ਨਾਲ ਵੀ ਮੌਜੂਦ ਏ, ਜਿਹਨੂੰ ਫਕੀਰ ਅਜ਼ੀਜ਼ੁੱਦੀਨ ਆਖਿਆ ਜਾਂਦਾ ਏ। ਉਹਨਾਂ ਦਾ ਖਾਨਦਾਨ ਅੱਜ ਵੀ ਪਾਕਿਸਤਾਨ ਵਿੱਚ ਮੌਜੂਦ ਏ। ਤਸਵੀਰ ਵਿੱਚ ਹੋਰ ਵੀ ਕਈ ਮੁਸਲਮਾਨ ਨੇ, ਜਿਵੇਂ ਫਕੀਰ ਚਿਰਾਗਦੀਨ, ਸੁਲਤਾਨ ਮੁਹੰਮਦ ਅਲੀ ਖਾਨ ਤੇ ਮੁਹੰਮਦ ਖਾਨ। ਦਰਬਾਰ ਵਿੱਚ ਕਈ ਅੰਗਰੇਜ਼ ਨੇ, ਜਿਵੇਂ ਡਾਕਟਰ ਹੋਂਕਬਰਗਰ ਤੇ ਐਫ ਐਚ ਮੋਰਟਨ। ਇਸ ਪੇਂਟਿੰਗ ਨੂੰ ਬਚਾਵਣ ਤੇ ਰੀਸਟੋਰ ਕਰਨ ਲਈ ਹੰਗਰੀ ਦੀ ਐਮਬੈਸੀ ਨੇ ਬਹੁਤ ਵੱਡਾ ਕਿਰਦਾਰ ਅਦਾ ਕੀਤਾ ਏ। ਇਸ ਤੋਂ ਇਲਾਵਾ ਹੋਰ ਵੀ ਪੇਂਟਿੰਗਸ ਨੇ, ਜਿਨ੍ਹਾਂ ਉੱਤੇ ਹੰਗਰੀ ਦੀ ਐਮਬੈਸੀ ਨੇ ਕੰਮ ਕੀਤਾ ਏ। ਉਹਨਾਂ ਵਿੱਚ ਦਲੀਪ ਸਿੰਘ ਦੀ ਦੋ ਸੌ ਸਾਲ ਪੁਰਾਣੀ ਤਸਵੀਰ, ਮੁਗਲਿਆ ਦੌਰ ਦੇ ਆਖਰੀ ਬਾਦਸ਼ਾਹ ਬਹਾਦਰ ਸ਼ਾਹ ਜ਼ਫਰ ਦੀ ਪੇਂਟਿੰਗ ਤੇ ਦਰਬਾਰ ਸਾਹਿਬ ਦੀ ਪੇਂਟਿੰਗਸ ਵੀ ਸ਼ਾਮਿਲ ਨੇ। ਗੈਲਰੀ ਦੇ ਅੰਦਰ ਆਉਂਦਿਆਂ ਹੀ ਅਸੀਂ ਦੇਖਦੇ ਹਾਂ, ਸਭ ਤੋਂ ਪਹਿਲੇ ਸਾਨੂੰ ਸਾਹਮਣੇ ਮਹਾਰਾਜਾ ਰਣਜੀਤ ਸਿੰਘ ਦਾ ਨਸਬਨਾਮਾ ਨਜ਼ਰ ਆਉਂਦਾ ਹੈ, ਜਿਹਦੇ ਵਿੱਚ ਸਾਨੂੰ ਮਹਾਰਾਜਾ ਦੇ ਪੂਰੇ ਖਾਨਦਾਨ ਬਾਰੇ ਜਾਣਕਾਰੀ ਮਿਲਦੀ ਹੈ। ਉਹਦੇ ਨਾਲ ਦੇਖੀਏ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਬਹੁਤ ਹੀ ਸੋਹਣੀ ਤੇ ਖੂਬਸੂਰਤ ਤਸਵੀਰ ਸਾਨੂੰ ਮਿਲਦੀ ਹੈ ਕਿ ਅਸੀਂ ਦੇਖ ਕੇ ਅੰਦਾਜ਼ਾ ਲਾ ਸਕਦੇ ਹਾਂ ਉਸ ਦੌਰ ਵਿੱਚ ਮਹਾਰਾਜਾ ਕਿਸ ਤਰ੍ਹਾਂ ਦੇ ਲੱਗਦੇ ਸਨ। ਤੇ ਉਸ ਦੇ ਨਾਲ ਅਸੀਂ ਦੇਖੀਏ ਤੇ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦਾ ਇੱਕ ਮੰਜ਼ਰ ਪੇਸ਼ ਕੀਤਾ ਗਿਆ ਹੈ, ਜਿਹਨੂੰ ਅਸੀਂ ਦੇਖ ਸਕਦੇ ਹਾਂ ਕਿ ਪੇਂਟ ਕਰਨ ਵਾਲੇ ਨੇ ਬਹੁਤ ਹੀ ਖੂਬਸੂਰਤ ਢੰਗ ਨਾਲ ਬਣਾਇਆ ਹੈ। ਇਹ ਜਿਹੜੀ ਪੇਂਟਿੰਗ ਤੁਸੀਂ ਦੇਖ ਰਹੇ ਹੋ, ਤੁਹਾਨੂੰ ਬਹੁਤ ਹੀ ਸੋਹਣੀ ਪੇਂਟਿੰਗ ਨਜ਼ਰ ਆ ਰਹੀ ਹੈ। ਇਹ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਦਲੀਪ ਸਿੰਘ ਦੀ ਹੈ ਤੇ ਇਹਨੂੰ ਮੁਸੱਵਿਰ ਕੈਪਟਨ ਗੋਲਡ ਨਿਗਮ ਨੇ ਬਣਾਇਆ ਹੈ। ਤੇ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਦਲੀਪ ਸਿੰਘ ਦਾ ਸ਼ਹਿਜ਼ਾਦੀ ਬੰਬਾ ਦੇ ਨਾਲ ਕੀ ਤਾਲੁਕ ਸੀ? ਉਹ ਸ਼ਹਿਜ਼ਾਦੀ ਬੰਬਾ ਦੇ ਪਿਓ ਸਨ। ਸ਼ਹਿਜ਼ਾਦੀ ਬੰਬਾ ਉਹਨਾਂ ਦੀ ਔਲਾਦ ਦੇ ਵਿੱਚੋਂ ਸਭ ਤੋਂ ਨਿੱਕੀ ਧੀ ਸਨ ਉਹਨਾਂ ਦੀ, ਜਿਨ੍ਹਾਂ ਦੀ ਵਜ੍ਹਾ ਤੋਂ ਅਸੀਂ ਇਹ ਸਾਰੇ ਨਵਾਦਰਾਤ ਦੇਖ ਰਹੇ ਹਾਂ। ਇਹ ਸਾਰੀ ਉਹਨਾਂ ਦੀ ਹੀ ਕਲੈਕਸ਼ਨ ਹੈ।
ਇਹ ਜਿਹੜਾ ਤੁਸੀਂ ਖੂਬਸੂਰਤ ਪੋਰਟਰੇਟ ਦੇਖ ਰਹੇ ਹੋ, ਇਹ ਸ਼ਹਿਜ਼ਾਦੀ ਬੰਬਾ ਦਾ ਹੈ, ਜਿਹੜੀ ਕਿ ਮਹਾਰਾਜਾ ਰਣਜੀਤ ਸਿੰਘ ਦੀ ਪੋਤੀ ਸਨ। ਇਹ ਹੁਣ ਜਿਹੜੀ ਤੁਸੀਂ ਪੇਂਟਿੰਗ ਦੇਖ ਰਹੇ ਹੋ, ਇਸ ਗੈਲਰੀ ਦਾ ਸਭ ਤੋਂ ਵੱਡਾ ਸ਼ਾਹਕਾਰ ਹੈ। ਤੇ ਇਸ ਪੇਂਟਿੰਗ ਦੀ ਖੂਬੀ ਕੀ ਹੈ? ਇਸ ਪੇਂਟਿੰਗ ਦੀ ਖੂਬੀ ਇਹ ਹੈ ਕਿ ਇਹ ਪੇਂਟਿੰਗ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦਾ ਪੂਰਾ ਮੰਜ਼ਰ ਪੇਸ਼ ਕਰਦੀ ਹੈ। ਇਸ ਪੇਂਟਿੰਗ ਦੇ ਵਿੱਚ ਸਾਨੂੰ ਨਜ਼ਰ ਆਉਂਦਾ ਹੈ ਕਿ ਰ- ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੇ ਵਿੱਚ ਹਰ ਤਰ੍ਹਾਂ ਦੇ ਲੋਕ ਤੇ ਹਰ ਤਰ੍ਹਾਂ ਦੇ ਮਜ਼ਹਬ ਦੇ ਨਾਲ ਤਾਲੁਕ ਰੱਖਣ ਵਾਲੇ ਲੋਕ ਸਾਨੂੰ ਨਜ਼ਰ ਆ ਰਹੇ ਨੇ, ਜਿਹਦੇ ਵਿੱਚ ਸਿੱਖ ਨੇ, ਹਿੰਦੂ ਨੇ, ਈਸਾਈ ਨੇ ਤੇ ਮੁਸਲਮਾਨ ਨੇ। ਇਸ ਪੇਂਟਿੰਗ ਤੋਂ ਇਲਾਵਾ ਜਦੋਂ ਅਸੀਂ ਥੱਲੇ ਲੱਗੀਆਂ ਤਸਵੀਰਾਂ ਵੱਲ ਦੇਖਦੇ ਹਾਂ ਤੇ ਇਹਨਾਂ ਤਸਵੀਰਾਂ ਦੇ ਵਿੱਚ ਉਸ ਦੌਰ ਦੇ ਅਹੁਦੇਦਾਰਾਂ ਦੇ ਨਾਮ ਮੌਜੂਦ ਨੇ ਕਿ ਕੌਣ ਕਿਹੜੇ ਅਹੁਦੇ ਤੇ ਫਾਇਜ਼ ਸੀ ਤੇ ਕੀ ਕੰਮ ਕਰਦਾ ਸੀ। ਇਹ ਜਿਹੜੀ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਮਹਾਰਾਜਾ ਰਣਜੀਤ ਸਿੰਘ ਦੀ ਬੀਵੀ ਰਾਣੀ ਜਿੰਦਾ ਦੀ ਏ ਤੇ ਦਲੀਪ ਸਿੰਘ ਦੀ ਮਾਂ ਦੀ ਏ। ਇਹ ਤਸਵੀਰ ਕਾਫੀ ਅਰਸਾ ਪੁਰਾਣੀ ਹੈ, ਕਾਫੀ ਸਾਲ ਪੁਰਾਣੀ ਹੈ, ਲੇਕਿਨ ਇਸ ਤਸਵੀਰ ਰਾਹੀਂ ਅਸੀਂ ਅੰਦਾਜ਼ਾ ਲਾ ਸਕਨੇ ਹਾਂ ਕਿ ਮਹਾਰਾਣੀ ਜਿੰਦਾ ਦੇ ਨਕਸ਼ੋ ਨਿਗਾਰ ਕਿਸ ਤਰ੍ਹਾਂ ਦੇ ਸਨ, ਉਹ ਆਪਣੇ ਦੌਰ ਦੇ ਵਿੱਚ ਕਿਸ ਤਰ੍ਹਾਂ ਦੀ ਨਜ਼ਰ ਆਉਂਦੀਆਂ ਸਨ। ਇਹ ਵਾਲੀ ਜਿਹੜੀ ਤੁਸੀਂ ਪੇਂਟਿੰਗ ਦੇਖ ਰਹੇ ਹੋ, ਇਹ ਦਲੀਪ ਸਿੰਘ ਦੇ ਬਚਪਨ ਦੀ ਤਸਵੀਰ ਹੈ। ਤੁਸੀਂ ਦੇਖਦੇ ਹੋ ਕਿ ਜਦੋਂ ਅਸੀਂ ਆਪਣੇ ਨਿਆਣਿਆਂ ਨੂੰ ਜਾਂ ਆਪਣੇ ਬੱਚਿਆਂ ਨੂੰ ਦੇਖਦੇ ਹਾਂ ਜਾਂ ਆਪਣੇ ਬਚਪਨ ਵੱਲ ਨਜ਼ਰ ਮਾਰਨੇ ਹਾਂ ਤੇ ਸਾਨੂੰ ਹਰ ਚੀਜ਼ ਖੂਬਸੂਰਤ ਨਜ਼ਰ ਆਉਂਦੀ ਹੈ। ਇਸ ਤਸਵੀਰ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਮਹਾਰਾਜਾ ਦਲੀਪ ਸਿੰਘ ਆਪਣੇ ਬਚਪਨ ਵਿੱਚ ਕਿੰਨੇ ਸੋਹਣੇ ਨਜ਼ਰ ਆਉਂਦੇ ਸਨ ਤੇ ਉਹਨਾਂ ਦੇ ਪਿੱਛੇ ਦੇ ਜਿਹੜੇ ਮੰਜ਼ਰ ਦੀ ਅੱਕਾਸੀ ਕੀਤੀ ਗਈ ਹੈ, ਉਹ ਵੀ ਕਿੱਡੇ ਸੋਹਣੇ ਅੰਦਾਜ਼ ਨਾਲ ਕੀਤੀ ਗਈ ਹੈ। ਇਹ ਜਿਹੜੀ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਮਹਾਰਾਜਾ ਦਲੀਪ ਸਿੰਘ ਦੀ ਜਵਾਨੀ ਦੀ ਤਸਵੀਰ ਹੈ। ਇਸ ਤਸਵੀਰ ਰਾਹੀਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਉਹ ਆਪਣੀ ਜਵਾਨੀ ਦੇ ਵਿੱਚ ਕਿਸ ਤਰ੍ਹਾਂ ਦੇ ਨਜ਼ਰ ਆਉਂਦੇ ਸਨ। ਲੋ ਨਾਜ਼ਰੀਨ, ਇਹ ਸੀ ਅੱਜ ਦਾ ਪੰਜਾਬੀ ਰੰਗ ਪ੍ਰੋਗਰਾਮ, ਜਿਹਦੇ ਵਿੱਚ ਅਸੀਂ ਤੁਹਾਨੂੰ ਸਿੱਖ ਇਤਿਹਾਸ ਦੇ ਨਾਲ ਜੁੜੀਆਂ ਹੋਈਆਂ ਕੀਮਤੀ ਚੀਜ਼ਾਂ ਵਿਖਾਈਆਂ। ਉਮੀਦ ਕਰਦੀ ਹਾਂ ਕਿ ਇਹ ਪ੍ਰੋਗਰਾਮ ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ ਤੇ ਇਨਸ਼ਾਅੱਲਾ ਇੱਕ ਨਵੇਂ ਪ੍ਰੋਗਰਾਮ ਦੇ ਨਾਲ ਤੁਹਾਡੀ ਖਿਦਮਤ 'ਚ ਹਾਜ਼ਰ ਹੋਵਾਂਗੀ। ਹੁਣ ਮੈਨੂੰ ਦਿਓ ਇਜਾਜ਼ਤ, ਆਪਣਾ ਬਹੁਤ ਸਾਰਾ
ਤੇ ਇਹ ਸੀ ਜੀ ਵੀਡੀਓ। ਤੁਸੀਂ ਦੇਖਿਆ ਕਿ ਲਾਹੌਰ ਦੇ ਸ਼ਾਹੀ ਕਿਲ੍ਹਾ ਅੱਜ ਵੀ ਸਿੱਖਾਂ ਦੀ ਯਾਦਗੀਰੀ ਦੇ ਨਾਲ ਭਰਿਆ ਹੋਇਆ ਹੈ।
ਅੱਜ ਵੀ ਸਿੱਖਾਂ ਦੇ ਕਈ ਹਥਿਆਰ, ਕਈ ਤਸਵੀਰਾਂ ਇਸ ਕਿਲ੍ਹੇ ਦੇ ਵਿੱਚ ਮੌਜੂਦ ਏ। ਆਖਰੀ ਚਾਲੀ ਸਾਲਾ ਹਕੂਮਤ ਰਾਜਾ ਰਣਜੀਤ ਸਿੰਘ ਨੇ ਕੀਤੀ ਤੇ ਅੱਜ ਵੀ ਸ਼ਾਹੀ ਕਿਲ੍ਹੇ ਦੇ ਵਿੱਚ ਜਿਹੜੇ ਕੰਮ ਹੋਏ ਨੇ, ਉਹ ਸਿੱਖ ਦੌਰ ਦੇ ਹੋਏ ਨੇ। ਰਾਜਾ ਰਣਜੀਤ ਸਿੰਘ ਤੋਂ ਬਾਅਦ ਅੰਗਰੇਜ਼ਾਂ ਨੇ ਕਬਜ਼ਾ ਕਰ ਲਿਆ ਤੇ ਅੰਗਰੇਜ਼ਾਂ ਤੋਂ ਬਾਅਦ ਪਾਕਿਸਤਾਨ ਬਣ ਗਿਆ। ਲੇਕਿਨ ਅੱਜ ਗੱਲ ਕਰੀਏ ਮੁਗਲਾਂ ਦੀ, ਤੇ ਮੁਗਲਾਂ ਨੇ ਕਿਲ੍ਹੇ ਨੂੰ ਬਣਾਇਆ ਜ਼ਰੂਰ, ਲੇਕਿਨ ਰਾਜਾ ਰਣਜੀਤ ਸਿੰਘ ਨੇ ਕਿਲ੍ਹੇ ਦੇ ਉੱਤੇ ਬਹੁਤ ਜ਼ਿਆਦਾ ਕੰਮ ਕਰਵਾਏ। ਅੱਜ ਵੀ ਉਹਨਾਂ ਦੀਆਂ ਯਾਦਾਂ, ਅੱਜ ਵੀ ਉਹਨਾਂ ਦੇ ਹਥਿਆਰ ਇਸੇ ਕਿਲ੍ਹੇ ਦੇ ਅੰਦਰ ਮੌਜੂਦ ਨੇ, ਜੋ ਕਿ ਅੱਜ ਅਸੀਂ ਵੀਡੀਓ ਦੇ ਅੰਦਰ ਦੇਖਿਆ। ਤੇ ਰਾਜਾ ਰਣਜੀਤ ਸਿੰਘ ਦੀ ਫੌਜ ਦੇ ਉਹ ਸਾਰੇ ਹਥਿਆਰ ਅੱਜ ਵੀ ਲਾਹੌਰ ਦੇ ਇਸ ਕਿਲ੍ਹੇ ਦੇ ਵਿੱਚ ਉਸੇ ਤਰ੍ਹਾਂ ਮੌਜੂਦ ਨੇ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਹਾਨੂੰ ਇਸ ਵੀਡੀਓ ਬਾਰੇ ਕੀ ਲੱਗਦਾ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।